ਆਪਣੀ ਤਾਂ ਵਿਚਾਰੀ ਇੱਧਰ ਸ਼ਾਪ ਹੀ ਨਹੀਂ ਦਿੰਦੀ, ਇੱਕ ਰੈੱਡ ਬਿਲਡਿੰਗ ਤੋਂ ਤਾਂ ਸਟਾਰਟ ਹੋ ਜਾਂਦੀ ਹੈਗੀ।
ਚੱਲ ਕੋਈ ਨਾ, ਇੰਨਾ ਥੋੜਾ,
ਵੀ ਸਾਡੇ ਰੈੱਡ ਬਿਲਡਿੰਗ ਆ, ਉੱਪਰ ਝੰਡੇ ਲੱਗੇ ਹੋਏ ਨੇਗੇ, ਐਵੇਂ ਆ ਜੀ ਗੱਲ ਹਨਾ।
ਇੰਨਾ ਥੋੜਾ ਆਪਾਂ ਨੂੰ ਲੱਭ ਲੱਭ ਕੇ ਤਾਂ ਆਉਂਦੇ ਨੇ।
ਹਾਂ, ਇਹ ਹੈਗਾ ਚੱਲ ਕਿਰਪਾ ਵਾਹਿਗੁਰੂ ਦਾ, ਪ੍ਰਮਾਤਮਾ ਸਭ ਨੂੰ ਦੇਵੇ।
ਸ਼ੁਕਰ ਹੈ ਨਾ ਵਾਹਿਗੁਰੂ ਦਾ। ਹਾਂ,
ਤੇ ਹਾਂਜੀ, ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਤੁਹਾਡੇ ਆਪਣੇ ਚੈਨਲ Mr Pindu Jodi ਤੇ। ਤੇ ਅੱਜ ਆਪਾਂ ਜਾ ਰਹੇ ਹਾਂ ਜੀ ਸੰਗਰੂਰ। ਸੰਗਰੂਰ ਕੋਲੇ ਪਿੰਡ ਹੈਗਾ ਥਲੇਸਾ, ਉੱਥੇ ਹੈਗੀ ਹੈ ਜੀ ਮੇਰੀ
ਸਾਡੀ ਭੈਣ ਥੋੜੇ ਘਟਾ ਐਂ ਕਰਕੇ।
ਨਣਦ, ਤੇ ਨਣਦ ਨੂੰ ਦੇਣ ਚੱਲੇ ਆਂਗੇ ਆਪਾਂ ਲੋਹੜੀ। ਉਹ ਵੈਸੇ ਚੱਲ ਪਹਿਲਾਂ ਤਾਂ ਸਾਡਾ ਬੇਟਾ ਦੇ ਆਉਂਦਾ ਸੀਗਾ, ਕੋਈ ਵੀ ਤਿਉਹਾਰ ਹੁੰਦਾ ਸੀ ਨਾ, ਉਹੀ ਵਗ ਜਾਂਦਾ ਸੀ। ਐਤਕੀ ਅਸੀਂ ਕਿਹਾ ਵੀ ਚੱਲ ਅੱਜ ਮੰਗਲਵਾਰ ਆ, ਵੀ ਆਪਾਂ ਜਾ ਆਉਣੇ ਆਂਗੇ।
ਪਰ ਐਂ ਵੀ ਆਪਾਂ ਜਾ ਰਹੇ ਸੀ, ਕਸਟਮਰ ਤੇ ਕਸਟਮਰ ਆ ਰਹੇ ਨੇ, ਦੇਖ ਲੈ।
ਹੋਰ ਕਸਟਮਰ ਆ ਗਏ, ਬਸ ਅਸੀਂ ਖਿੱਚ ਕੇ ਜੇ ਟਾਈਮ ਚੱਲ ਜਾ ਆਵਾਂਗੇ, ਘੰਟਾ 2 ਘੰਟੇ, ਬਾਹਲਾ ਟਾਈਮ ਨਹੀਂ ਅਸੀਂ ਲਾਉਂਦੇ ਹੈਗੇ, 2 ਕੁ ਘੰਟੇ ਹੀ ਲਾਵਾਂਗੇ।
ਬਿਲਕੁਲ।
ਤੇ ਹੁਣ ਆਪਾਂ ਇਧਰੋਂ ਮਠਿਆਈ ਖਰੀਦਣੀ ਆ ਜੀ।
ਹਾਂ, ਮਠਿਆਈ ਖਰੀਦਾਂਗੇ ਭਾਈ ਸਾਡੀ ਭੈਣ ਵਾਸਤੇ। ਦੱਸ ਭੈਣੇ, ਕਿਹੜੀ ਮਠਿਆਈ ਲਏਂਗੀ?
ਭੈਣ ਮਠਿਆਈ ਦੱਸੂਗੀ ਹੁਣ ਸਾਨੂੰ ਵੀ ਕਿਹੜੀ ਖਾਣੀ ਹੈਗੀ, ਉਹ ਤਾਂ ਆਪਣੀ ਚੁਆਇਸ ਆ। ਵੈਸੇ ਆਪਣੀਆਂ ਕੁੜੀਆਂ ਮੰਗਦੀਆਂ ਨਹੀਂ ਹੈਗੀਆਂ, ਇਹ ਹੈਗਾ। ਕਈ ਕੁੜੀਆਂ ਹੁੰਦੀਆਂ ਨੇ ਸਾਨੂੰ ਛੇਤੀ ਦੇ ਕੇ ਜਾਓ, ਛੇਤੀ ਦੇ ਕੇ ਜਾਓ, ਇਹ ਤਾਂ ਵਿਚਾਰੀਆਂ ਨਾ ਕਹਿਣ।
ਮੈਂ ਭੈਣ ਕੋਲੇ ਭਾਈ ਕੋਲੇ ਚੱਲੀ ਆ, ਮੈਨੂੰ ਸੂਟ ਚਾਹੀਦਾ।
ਹੋਰ ਐਵੇਂ ਜੀ
ਵੀਰੇ ਮੈਨੂੰ ਸੂਟ ਮੇਰੀ ਮਨ ਪਸੰਦ ਆ ਦੇ, ਐ ਨਹੀਂ ਕਹਿੰਦੀਆਂ ਵੀ ਵੀਰੇ ਕੋਈ ਗੱਲ ਨਹੀਂ, ਤੂੰ ਖੁਸ਼ ਹੈ, ਆਨੰਦ ਚ ਹੈ, ਅਸੀਂ ਵੀ ਖੁਸ਼ ਹਾਂ, ਹਨਾ।
ਨਾ।
ਚਲੋ ਬਾਕੀ ਆਪਣਾ ਆਪਣਾ ਸੋਚ ਵਿਚਾਰ ਹੁੰਦੀ ਹੈ, ਇਹ ਤਾਂ ਕੀ ਗੱਲ ਹੈ।
ਹਾਂਜੀ,
ਬਾਕੀ ਸਾਰੀਆਂ ਭੈਣਾਂ ਖੁਸ਼ ਰਹਿਣ, ਤੰਦਰੁਸਤ ਰਹਿਣ, ਆਪਦੇ ਘਰੇ ਆਪਦੇ ਪਰਿਵਾਰ ਦੇ ਵਿੱਚ ਐ ਤਸੱਲੀ ਬਖਸ਼ ਖੁਸ਼ੀਆਂ ਮਾਣਨ।
ਤੇ ਲਵੇ ਆ ਗਈ ਭਾਈ, ਅਸੀਂ ਵੈਸੇ ਚੱਲੇ ਆਂਗੇ ਹੁਣ।
ਬਾਕੀ ਜਿਹੜਾ ਕਰਦਾ ਜਾਣਾ ਉਸੇ ਕੋਲ ਹੀ ਪੈਂਦਾ।
ਹਾਂ, ਇਹ ਵੀ ਹੈਗਾ। ਨਹੀਂ ਚੱਲ ਭੈਣਾਂ, ਐ ਕੋਈ ਆ ਖਾਣ ਵਾਲੀਆਂ ਚੀਜ਼ਾਂ ਦੀ ਤਾਂ ਨਹੀਂ ਕੋਈ ਉਹ ਹੁੰਦੀ ਹੈਗੀ ਵੀ ਇਹ ਹੁੰਦਾ, ਇਹ ਤਾਂ ਚੱਲ ਮਾਨ ਹੈਗਾ ਭੈਣ ਭਾਈ ਦਾ।
ਸੋ ਨਾ ਇਹ ਤਾਂ ਚਲੋ ਬਿਲਕੁਲ ਜੀ, ਬਿਲਕੁਲ।
ਇਹ ਦੇਖੋ ਜੀ, ਆਪਣਾ ਬਣ ਰਿਹਾ ਹੈਗਾ ਸੁਨਾਮ ਦਾ ਪੁਲ। ਟ੍ਰੈਫਿਕ ਹੀ ਬਹੁਤ ਜ਼ਿਆਦਾ ਹੋ ਰਹੀ ਹੈਗੀ, ਗੱਡੀ ਖੜਾਉਣ ਨੂੰ ਕਿਤੇ ਵੀ ਜਗ੍ਹਾ ਨਹੀਂ। ਤੇ ਆਪਾਂ ਲੈ ਰਹੇ ਹਾਂ ਜੀ ਇੱਧਰੋਂ ਮਠਿਆਈ, ਲੱਛੇ ਦੀ ਹੱਟੀ। ਕੀ ਮਠਿਆਈ ਲਓਗੇ ਜੀ?
ਕੀ ਲੈਣਾ ਆਪਾਂ ਨੇ?
ਦੱਸੋ, ਦੇਖੋ ਮਠਿਆਈ ਕੀ ਆ।
ਮਠਿਆਈ ਕੀ ਦੇਖਣੀ ਹੈ? ਗਜਰ ਪਾ ਹੋਰ ਠੀਕ ਹੈ।
ਹਾਂ, ਐਵੇਂ ਤਾਂ ਲੈ ਲਓ ਕੁਛ। ਆ ਪਿਆ ਹੈਗਾ,
ਆ
ਆਹ ਵਾਲਾ ਲੈ ਲਓ, ਇਹ ਇੱਕੋ ਜੀ ਨੇ।
ਦੀ ਹੱਟੀ। ਇਹਨਾਂ ਦੇ ਫਾਦਰ ਸਾਹਿਬ ਬੜੇ ਪਿਆਰੇ ਸੀ, ਵਿਚਾਰੇ ਬਿਮਾਰ ਰਹੇ, ਬੜੀ ਕੇਅਰ ਕਰੀ ਇਹਨਾਂ ਨੇ, ਪਰ ਅਚਾਨਕ ਠੀਕ ਹੋ ਕੇ ਆ ਗਏ ਸੀ ਵੈਸੇ ਕਹਿੰਦੇ ਪਟਿਆਲੇ ਤੋਂ, ਪਰ ਫਿਰ ਪ੍ਰੋਬਲਮ ਆ ਗਈ ਤੇ ਉਹ ਸਾਡੇ ਕੋਲ ਹੁਣ ਜਾ ਚੁੱਕੇ ਨੇ।
ਇੱਕ
ਸੋ ਬੜੇ ਅਫਸੋਸ ਦੀ ਗੱਲ ਆ, ਦੇਖੋ ਮਾਂ ਬਾਪ ਨਹੀਂ ਜਾਣੇ ਚਾਹੀਦੇ ਚਾਹੇ ਕਿਹੋ ਜਿਹੇ ਵੀ ਹੋਣ। ਤੇ ਪਰ ਅਸੀਂ ਜਦੋਂ ਆਉਂਦੇ ਹਾਂ ਨਾ ਘਰੋਂ ਤਾਂ ਇੱਕ ਪੀਸ ਅਸੀਂ ਬਰਫੀ ਦਾ ਲੈਂਦੇ ਹਾਂ ਜਾਂ ਗਾਜਰ ਪਾਕ ਦਾ, ਜਾਂ ਸ਼ਾਮ ਨੂੰ ਰੋਟੀ ਖਾ ਕੇ ਇੱਥੋਂ ਨਾਲ ਅਸੀਂ ਨੇਪਾਲੀ ਦਾ ਢਾਬਾ। ਬਾਕੀ ਗੁੱਡ ਆ ਸਾਰਾ ਨੇਚਰ ਦੇ ਬਹੁਤ ਵਧੀਆ ਇਨਸਾਨ ਨੇ। ਸੋ ਤੁਸੀਂ ਨੇੜੇ ਤੇੜੇ ਦੇਖ ਰਹੇ ਹੋ, ਵੈਸੇ ਤਾਂ ਸਾਰੇ ਉਰੇ ਬਹੁਤ ਸ਼ਾਪਸ ਨੇ, ਸਵੀਟ ਸ਼ਾਪ, ਤੇ ਵਧੀਆ ਵਧੀਆ ਬਣਾਉਂਦੇ ਨੇ ਸਾਰੇ, ਪਰ ਅਸੀਂ ਇਹਨਾਂ ਦੇ ਲੈਂਦੇ ਹਾਂ। ਤੁਸੀਂ ਵੀ ਕਦੇ ਆਏ ਤਾਂ ਇਹਨਾਂ ਦਾ ਜ਼ਰੂਰ ਟੇਸਟ ਦੇਖਿਓ। ਕਿੰਨੇ ਪੈਸੇ ਹੋ ਗਏ? ਕਿੰਨੇ ਪੈਸੇ? ਇੰਨੇ ਪੈਸੇ ਇਹ ਲੈ ਲਈ ਜੀ ਆਪਾਂ ਨੇ। ਆਪਾਂ ਚੱਲੇ ਹਾਂ ਭੈਣ ਕੋਲੇ ਸੰਗਰੂਰ, ਬਣੇ ਰਹੋ, ਰਾਹ ਦੇ ਵਿੱਚ ਕੋਈ ਗੱਲਬਾਤ ਹੋਈ ਤਾਂ ਅਸੀਂ ਤੁਹਾਨੂੰ ਦੱਸਾਂਗੇ।
ਮਠਿਆਈ। ਲਓ ਜੀ, ਆਪਾਂ ਗੱਡੀ ਆਪਣੀ ਇੱਥੇ ਪਾਰਕਿੰਗ ਕਰਤੀ ਸੀ, ਹੁਣ ਆਪਾਂ ਸਟਾਰਟ ਕਰਤੀ। ਪਾਰਕਿੰਗ ਲਈ ਵੈਸੇ ਜਗ੍ਹਾ ਨਹੀਂ ਹੈਗੀ ਇੱਥੇ। ਆਹ ਦੇਖੋ ਪੁਲ ਬਣਨ ਕਾਰਨ ਇਹ ਐਂ ਕਹਿੰਦੇ ਆ ਕਿ ਵੀ ਬਸ 26 ਜਨਵਰੀ ਤੱਕ ਚੱਲ ਪੂ ਕਹਿੰਦੇ।
ਇਹ ਜਦੋਂ ਅੰਡਰ ਬ੍ਰਿਜ ਸਾਡਾ ਚੱਲ ਪਿਆ ਹੈ। ਨਾ ਨਾ,
ਕਿਸੇ ਨੇ ਪਾਈ ਸੀ ਪੋਸਟ, ਕਹਿੰਦੇ 26 ਜਨਵਰੀ ਤੱਕ
ਇਹ ਪੈਟਰੋਲ ਪੰਪ ਤੋਂ ਅਸੀਂ ਪਾਉਣਾ ਤੇਲ ਰੈਗੂਲਰ, ਗੱਡੀ ਤੇਲ ਵੀ ਪਾਉਣਾ ਸੀ ਆਪਾਂ ਨੂੰ।
ਪਵਾਓ। ਇਹਨਾਂ ਦਾ ਪੈਟਰੋਲ ਪੰਪ ਤੇ ਤੇਲ ਆ ਨਾ ਜਿਹੜਾ, ਨਾਲ ਦੀ ਨਾਲ ਜਦੋਂ ਪਵਾਉਣੇ ਆ ਨਾ ਆਪਾਂ, ਸੂਈ ਨਾਲ ਦੀ ਨਾਲ ਚੱਕ ਲੈਂਦੀ ਆ ਆਪਣੀ ਗੱਡੀ। ਜਦੋਂ ਕਿਤੋਂ ਹੋਰ ਤੇਲ ਪਵਾਉਣੇ ਆ ਤਾਂ ਆਪਣੇ ਉਹ ਨਹੀਂ ਕਰਦੀ ਹੈਗੀ ਗੱਡੀ। ਮਸੀ ਮੀਟਰ ਮਸੀ ਚੱਕਦੀ ਆ ਮੀਟਰ ਜਦੋਂ ਕਿਤੋਂ ਆਪਾਂ ਹੋਰ ਪਵਾਉਣੇ ਹੈਗੇ।
ਮੀਟਰ ਚੱਕ ਲੈਂਦੀ ਆ ਉਹਦੀ।
ਇਹਨਾਂ ਦਾ ਜਿਹੜਾ ਪੈਟਰੋਲ ਤੇਲ ਆ ਆਹ ਨਹੀਂ ਹੈਗਾ, ਮਿਲਾਵਟ ਵਾਲਾ ਨਹੀਂ ਹੈਗਾ ਹਨਾ। ਕਿੰਨੇ ਦਾ ਪਵਾਉਂਗੇ ਹੁਣ ਤੇਲ ਆਪਾਂ?
ਇਹ ਆਪਣਾ ਮਿੱਤਰ ਹੈ ਜੀ, ਬੜਾ ਪਿਆਰਾ ਮਿੱਤਰ ਜੀ।
ਸਤਿ ਸ੍ਰੀ ਅਕਾਲ ਬਾਈ।
ਠੀਕ ਹੋ?
ਹਾਂ, ਵਧੀਆ ਵੀਰ ਜੀ, ਸਭ ਠੀਕ, ਓਕੇ ਆ।
ਘਰੇ ਪਰਿਵਾਰ ਸਾਰਾ ਗੁੱਡ?
ਹਾਂਜੀ, ਵਧੀਆ।
ਬਸ ਠੀਕ ਹੈ।
ਹੋਰ ਆ ਜਾਓ, ਚਾਹ ਪਾਣੀ
ਚਾਹ ਪਾਣੀ ਤੇਲ ਪਿਲਾ ਦੇ ਗੱਡੀ ਨੂੰ ਬਸ।
ਸਭ ਪਿਲਾ ਦਿੰਦੇ ਆ। ਹੋਰ ਠੀਕ ਹੋ ਜੀ?
ਹਾਂ ਵਧੀਆ। 1000 ਰੁਪਏ ਦਾ ਪਾ ਦੋ। ਸਾਰੇ ਦੇਖਿਓ Mr Pindu Jodi ਕਰ ਲਿਓ, ਸ਼ੇਅਰ ਕਰ ਦਿਓ, ਸਟੇਟਸ ਲਾ ਦਿਓ, ਕਮੈਂਟ ਵੀ ਕਰ ਦਿਓ।
ਹਾਂਜੀ ਹਾਂਜੀ, ਓਕੇ ਜੀ। ਜੀ, ਓਕੇ ਸਰ ਜੀ, ਓਕੇ,
ਛੋਟੇ ਵੀਰ ਤੁਸੀਂ ਵੀ ਸੁਣ ਰਹੇ ਹੋ, ਕਰ ਦਿਓ।
ਠੀਕ ਹੈ ਜੀ, thank you ਜੀ, ਧੰਨਵਾਦ।
ਯੈਸ, ਧੰਨਵਾਦ।
ਲੋ ਜੀ, ਆਪਾਂ ਪੈ ਗਏ ਰਾਹ ਲੇਸਾਂ ਦੀ। ਉੱਪਰ ਉੱਪਰ ਦੀ ਆਈ ਸੀ ਆਪਾਂ, ਸਾਰਾ ਸੰਗਰੂਰ ਕੱਟ ਕੇ।
ਹਾਂ,
ਜੀ ਛੋਟਾ ਜਿਹਾ ਟਰੈਕਟਰ ਖੜਿਆ ਹੈਗਾ।
ਛੋਟੇ ਥੋੜੀ ਹੈ ਐਸ਼ਰ ਟਾਈਪ।
ਗੱਲ ਕਰੀਏ ਵੇਖ ਲਾ ਉਹਨਾਂ ਦੇ
ਤਿੰਨ।
ਘੱਟ ਸੀ, ਇੱਕ ਅੱਧਾ ਹੋਰ ਰੱਖ ਲੈਂਦੇ, ਇਹ ਘੱਟ ਨਹੀਂ ਹੈਗੇ।
ਲੈ ਵੀ ਇਕੱਲਾ ਬੰਦਾ ਨਹੀਂ ਆ ਸਕਦਾ ਇੱਧਰ।
ਇਹ ਤਾਂ ਪਿੰਜਰੇ 'ਚ ਨੇ ਨਾ ਜਣੀਆਂ ਇਹ ਹੋਣ ਬਾਹਰ।
ਓਏ ਓਏ
ਨਹੀਂ ਪਾਇਆ ਹੈਗਾ ਸਾਨੂੰ ਦੇਖ ਕੇ ਗਾਹ
ਓਏ ਭਾਈ, ਤਿੰਨ ਤਿੰਨ ਰੱਖਿਆ ਤੁਸੀਂ ਤਾਂ।
ਮੇਰਾ ਵੀ ਲੱਗ ਐਨੇ ਕੁੱਤੇ ਕਾਹਤੋਂ ਰੱਖ ਰੱਖੇ ਨੇ ਅਸੀਂ ਕਹਾਂ ਵੀ ਹਾਂ, ਸਤਿ ਸ੍ਰੀ ਅਕਾਲ।
ਉਹ ਤੂੰ ਉੱਪਰ ਫਿਰਦਾ ਹੈ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਬੱਚੇ। ਉੱਪਰ ਕੀ ਕਰ ਰਿਹਾ
ਪਤੰਗ ਚੜਾਉਂਦਾ ਸੀ।
ਹੈ?
ਪਤੰਗ ਨਾ ਚੜਾਓ ਤੁਹਾਡੇ ਕੋਲੇ ਤਾਂ।
ਲੈ ਵੀ ਕੀ ਕਰਦੇ ਹੋ ਓਏ? ਹਾਂ ਆ ਓਏ ਓਏ ਹਾਂ, ਹੁਣ ਤਾਂ ਤੁਸੀਂ ਭੌਂਕ ਰਹੇ ਸੀ ਸਾਰੇ ਇਕੱਠੇ ਹੋ ਕੇ। ਹੈਂ, ਕੀ ਗੱਲ ਹੁਣ ਪਿਆਰ ਆਉਣ ਲੱਗ ਗਿਆ ਤੁਹਾਨੂੰ ਜ਼ਿਆਦੇ? ਓਏ ਸਤਿ ਸ਼੍ਰੀ ਅਕਾਲ। ਕੀ ਕਰਦੇ ਫਿਰਦੇ ਹੋ ਤੋਏ? ਮੇਰੇ ਵਾਸਤੇ ਲਿਆਂਦਾ ਪਾਣੀ? ਚਲੋ ਠੀਕ ਹੈ।
ਮਾਮੀ।
ਮਾਮੀ ਮਾਮੀ ਇੱਥੇ ਹੀ ਹੈ। ਤੋਤੇ ਬੋਲ ਰਹੇ ਨੇ ਯਾਰ, ਦੇਖੀ ਹੋ ਜਾਣਾ ਚਾਹੀਏ। ਉਹ ਤੁਸੀਂ ਕੀ ਕਰਦੇ ਹੋ? ਆ ਸੀ ਮੈਂ ਕਰੀ ਜਾਣਾ, ਕੀ ਬੋਲੀ ਜਾਂਦਾ ਇਹ? ਸਤਿ ਸ੍ਰੀ ਅਕਾਲ। ਤੁਸੀਂ ਕੀ ਕਰ ਰਹੇ? ਪਤੰਗ ਕਿੱਥੇ ਤੁਹਾਡਾ? ਓ ਮਾਈ ਗॉड, ਹੈ ਦਿਖਦੇ ਨਹੀਂ ਯਾਰ।
ਉਤਰ ਰਿਹਾ ਪੈਰ ਉਹਦਾ, ਭੱਜਣ ਜਾਂਦਾ ਹੁੰਦਾ ਉੱਥੇ ਕੁਰਸੀ ਲੈਣ ਦੇ ਮੂੰਹ ਸਾਲੀ ਸਾਈਡ ਤੇ।
ਇਹ ਮੁੰਡਾ, ਸਤਿ ਸ੍ਰੀ ਅਕਾਲ। ਅੱਜ ਤਾਂ ਮੈਨੂੰ ਲੱਗਦਾ ਛੁੱਟੀ ਦਾ ਆਨੰਦ ਲੈ ਰਹੇ ਹੋ।
ਨਹੀਂ।
ਹੈਂ, ਦੇਖਾਂ ਬਈ ਆਪਣਾ ਹੀ ਉਹ ਤਾਂ ਵੀਡੀਓ ਮੈਂ ਪਤੰਗ ਚੜਾ ਕੇ ਦੇਖਾਂ। ਚੜਾਉਣਾ ਆਉਂਦਾ ਮੈਨੂੰ ਵੀ। ਦੇਖਾਂ ਯਾਰ, ਆਹ ਕੀ ਬੰਦਾ ਅੱਛਾ ਇਹ ਤਾਂ ਕਿਉਂ ਜਾ ਰਿਹਾ?
ਹਵਾ ਨਹੀਂ ਚੱਲ।
ਆ ਚੱਕ ਬਈ, ਟੁੱਟ ਗਿਆ ਓਏ। ਬਹੁਤ ਸਮਾਂ ਪਹਿਲਾਂ ਚੜਾਇਆ ਕਰਦੇ ਸੀ ਪਤੰਗ। ਕਿਹੜੀ ਹੈ, ਚਾਈਨਾ ਵਾਲੀ ਡੋਰ ਆ ਇਹ?
ਹਾਂ।
ਅੱਛਾ, ਇਹ ਮਿਲ ਜਾਂਦੀ ਆ?
ਮਿਲ ਜਾਂਦੀ।
ਹਾਂ।
ਓ ਮਾਈ ਗੋਡ, ਕੀ ਬਾਤ ਆ ਯਾਰ, ਘੈਂਟ ਆ ਗੱਲਬਾਤ ਬਈ। ਕਿੰਨੇ ਵਜੇ ਤੱਕ ਚੜਾਉਣੇ ਪਤੰਗ?
ਅੱਠ ਵਜੇ ਚੜਾਉਣਾ। ਅੱਜ ਛੁੱਟੀ ਮਾਰੀ ਸੀ ਤਾਂ ਕਰਕੇ ਚੜਾਇਆ ਸੀ।
ਕਿਹੜੀ ਕਲਾਸ ਚ ਹੋ ਗਿਆ ਤੂੰ?
ਮੈਂ ਨੌਵੀਂ ਚ ਹੀ। ਹੁਣ 10ਵੀਂ ਦੇ ਪੇਪਰ ਦੇ ਰਹੀ।
10ਵੀਂ ਦੇ ਦੇ ਰਿਹਾ ਪੇਪਰ।
ਹਾਂ।
ਮੇਰੇ ਚੜਾਉਣਾ ਆ ਗਿਆ ਪਤੰਗ।
10ਵੀਂ ਦੇ ਪੇਪਰ ਨਹੀਂ ਦੇ ਰਹੇ, ਝੂਠ ਬੋਲਦਾ ਜੀ।
ਹੋਰ 10ਵੀਂ ਚ ਹੋ ਜਾਊਗਾ।
9ਵੀਂ ਦੇ ਪੇਪਰ ਦੇ ਰਿਹਾ ਜੀ। ਹਾਂ, ਹੋਊਗਾ।
ਆਈ ਯਾਰ ਫਿਰ ਕਿਆ ਬਾਤ ਹੈ ਯਾਰ, ਤਾਂ ਹੀ ਮੈਂ ਕਹਿੰਦਾ ਨਜ਼ਾਰਾ ਆ ਰਿਹਾ ਪੂਰਾ ਹੈ। ਤਾਂ ਹੀ ਚੜਾਉਂਦੇ ਤੁਸੀਂ ਪਤੰਗ। ਡੋਰ ਛੱਡਦਾ
ਛੱਡ ਦੋ, ਛੱਡ ਦੋ।
ਕਿਰੇ ਰਹੀ, ਕਿਰੇ ਰਹੀ।
ਨਹੀਂ ਯਾਰ।
ਮੈਂ ਪਤੰਗ ਚੱਕ ਕੇ ਲਿਆਉਣਾ, ਇੱਕ ਮਿੰਟ ਫੜੀ।
ਹੈ।
ਹਾਂ, ਤੂੰ ਹੀ ਚੜਾਏਗਾ?
ਅੰਨਾ ਇੱਕ ਡਿੱਗਾ ਜਿਵੇਂ ਜਿੰਨਾ ਹੋਇਆ ਕੋਈ ਮੈਂ ਚੱਕ ਲਿਆ ਮੁੜ ਕੇ।
ਬਸ ਪੁੱਤ ਕੱਟ ਦੇ। ਪਤੰਗ ਦੀਂਦੀ ਨਹੀਂ ਯਾਰ। ਆਓ ਸੀ। Right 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 right. ਉਹ ਕਿੱਧਰ ਗਿਆ ਮੁੰਡਾ ਆਪਣਾ ਵੱਡਾ?
ਉਹ ਡੈਡੀ ਨਾਲ।
ਲਓ ਵੀ ਪੇਚਾ ਪਾਊਗਾ ਬੰਦਾ ਹੁਣ। ਪਾ ਕੇ ਦਿਖਾਈ ਪੇਚਾ ਹੁਣ ਜਿਹਾ। ਉਹ ਥੱਲੇ ਕਰ ਲਿਆ, ਉਹ ਵੀ ਉੱਪਰ ਦੀ ਪਾਊਗਾ ਨਾ। ਪਾ ਲਿਆ
ਨਹੀਂ।
ਹੈ।
ਆਪਣਾ ਪਤੰਗ ਉੱਤੇ ਆਈ ਜਾਂਦੇ ਸੀ।
ਕਿਆ ਬਾਤ ਹੈ। ਉੱਪਰ ਦੀ ਨੀਚੇ ਵਾਲਾ ਨੀਚੇ ਦੀ ਚੱਕਣਾ ਪਊਗਾ।
ਹਾਂ।
ਬੜਵਾ ਕੀ ਆਊਗਾ ਜੀ।
ਉਹ ਕਹਿੰਦਾ ਮੈਂ ਤੇਰੇ ਤੋਂ ਆਉਣਾ।
ਫੇਰ ਨਿਕਲ ਗਿਆ। ਅੱਛਾ, ਓਕੇ, ਐ ਪੈਂਦਾ ਤਰੀਕੇ ਨਾਲ। ਪੈ ਰਿਹਾ ਹੁਣ।
ਹਾਂ।
ਕਿਹਦਾ ਗਿਆ? ਆਪਣਾ ਟੁੱਟ ਗਿਆ ਹੈ?
ਵੜਤਾ ਹੀ।
ਹੈ, ਅੱਛਾ ਜੀ। ਲੈ ਵੀ ਮਿੱਤਰੋ, ਆ ਜਾਂਦਾ ਬਈ ਓਏ।
ਉਹ ਖਾਡਾ ਪੇਚਾ ਨਾ ਲਾਈ ਮਾੜਾ।
ਇਹਦੇ ਵਾਲਾ ਕਿੱਥੇ ਜਵਾ ਗਿਆ
ਸਾਲੇ ਹੀ ਨੇ।
ਹੈ?
ਉਹ ਤੇ ਫਸਾ ਲਿਆ।
ਫੇਰ ਬਦਲਾ ਲਿਆ। ਲਓ ਜੀ, ਇੱਕ ਹੋਰ ਪੈ ਗਿਆ ਪੇਚਾ। ਏ ਏ ਏ ਏ ਏ ਹੋ ਗਿਆ ਤੇਰੇ ਵਾਲਾ। ਆ ਲੈ ਬਈ, ਕਮਾਲ ਕਰਤੀ ਵੀ ਹੈ। ਚਾ ਪੁੱਤ।
ਚੀਜੀ।
ਹਾਂ, ਹੁਣ ਤਾਂ ਲੱਗਦਾ ਚੀਜ਼ ਨਹੀਂ ਹੈਗੀ, ਹੋਰ ਕੁਛ ਹੈ।
ਨਾ ਚੀਜੀ ਆ।
ਇੱਕ ਤਾਂ ਹੋ ਗਈ ਭੁਜੀਆ, ਬਿਸਕਟ, ਮਟਰ, ਪਿੰਨੀ।
ਭੁਜੀਆ, ਬਿਸਕਿਟ, ਮਟਰੀ, ਪਿੰਨੀ।
ਚਲ ਠੀਕ ਹੈ ਨਾ। ਓਕੇ ਓਕੇ, ਤੇ ਕਾਫੀ ਆ ਗਈ ਤੇ ਠੀਕ ਹੈ।
ਭਾਬੀ ਖਾ ਜਾਂਦੀ। ਚਮਚਾ ਥੱਲੇ ਲਾ ਕੇ ਵੀ ਆਹ।
ਸਹੀ ਹੈ, ਸਹੀ ਹੈ, ਸਹੀ ਹੈ।
ਠੀਕ ਹੈ ਜੀ। ਕੋਈ ਨਾ ਕੋਈ ਇੱਦਾਂ ਦਾ ਪੇਪਰ ਸਰ ਲਗਾ ਦਿੰਦੇ ਜਿਹੜਾ ਹੁੰਦਾ ਹੀ ਨਹੀਂ ਜਿਹੜਾ।
ਲਓ ਵੀ, ਸਾਡੀ ਭੈਣ ਨੇ ਤਿਆਰ ਕਰਤੀ ਰੋਟੀ। ਇਹ ਹੈਗਾ ਜੀ ਮੱਖਣ, ਮੱਖਣ ਦੇ ਨਾਲ ਪਿਆਜ਼ ਵਗੈਰਾ।
ਕਿੱਥੇ ਆ?
ਕਿਵੇਂ ਆ ਵੀ?
ਅੱਛਾ, ਮੱਖਣ ਆ। ਮੈਂ ਕਿਹਾ ਕਿੱਥੇ ਪਿੰਕੀ ਦਾ ਮੱਖਣ ਆ ਗਿਆ।
ਨਮਕ, ਨੂਨ, ਲੂਣ, ਮਿਰਚ। ਕਿਹਦਾ?
ਅਸੀਂ ਨੀ ਕਿਤੇ ਮੱਖਣ ਨੂੰ, ਅਸੀਂ ਤਾਂ ਇੱਕ ਤੁਹਾਡੇ ਕੋਲੇ ਉਹ ਕਰ ਦਿਆਂਗੇ।
ਨਾ, ਅਸੀਂ ਵੀ ਨਹੀਂ ਕਰਦੇ,
ਮੈਂ ਤਾਂ ਦੋ ਗੇੜੇ ਖਾਈ ਬਈ।
ਹਾਂ,
ਅਸੀਂ ਵੀ ਨਹੀਂ ਬੁਲਾਇਆ ਹੁਣ ਮੁੜ ਕੇ।
ਮਾਤਾ, ਤੁਸੀਂ ਨਹੀਂ ਖਾਣੀ ਰੋਟੀ? ਮਾਤਾ,
ਮੈਂ ਖਾ ਕੇ ਆਈ ਬਈ।
ਕਾਹਦੇ ਨਾਲ ਖਾਧੀ ਹੈ?
ਅਸੀਂ ਕਿਹਾ ਮੱਖਣ ਨਾ ਖਾਂਦੇ।
ਵਧੀਆ, ਖਾ ਕੇ ਆਈ ਪੁੱਤ ਮੈਂ।
ਮੱਖਣ ਨਾਲ।
ਅੱਛਾ,
ਹੋਰ ਨਹੀਂ ਕਿਸੇ ਦਾ ਨਾਮ ਲੈਂਦਾ।
ਕੀ ਖਾਏਂਗੀ?
ਲੈ, ਸ਼ੀਪੂ ਕਿੱਥੇ ਹੈ?
ਕੀ ਖਾਏਗਾ?
ਖੀਰ ਖਾਣੀ ਹੈ?
ਕਹਿੰਦਾ ਸ਼ੀਪੂ ਕਿੱਥੇ ਹੈ?
ਸ਼ੀਪੂ ਨੂੰ ਕਹਿ ਖੀਰ ਪਾ ਦੂ।
ਸਿੱਪੂ ਕਿੱਥੇ ਹੈ?
ਸਿੱਪੂ ਕਿੱਥੇ ਆ? ਸਿੱਪੂ ਨੂੰ ਬਾਜ ਮਾਰ। ਸਿੱਪੂ ਆ ਜੀ, ਸਿੱਪੂ ਦਰਸ਼ਨ ਕਰ ਸਿੱਪੂ ਦੇ।
ਗਰਮਾ ਬਾਈ ਦੇਖ ਕੇ।
ਕਹਿ ਸਿੱਪੂ।
ਗਰਮਾ।
ਇੱਥੇ ਰੱਖ ਲੈ ਤੂੰ।
ਬੋਲ ਸਿੱਪੂ।
ਇਹਨੂੰ ਐ ਨਹੀਂ ਪਤਾ ਸਿੱਪੂ ਕਿਹੜੀ ਆ।
ਕਹਿੰਦੀ ਕਿ ਹਾਂ।
ਸਿੱਪੂ ਕਿਹੜੀ ਆ?
ਸਿੱਪੂ ਕਿੱਥੇ ਆ? ਕਿੱਥੇ ਆ?
ਲਵੇ ਲੱਗ ਜਾ।
ਕਿੱਥੇ ਆ?
ਦੇਖਾਂ ਕੀ ਕਹਿੰਦਾ।
ਕਿੱਥੇ ਆ? ਹੱਸੂਗਾ ਹੁਣ ਇਹ।
ਅਮਨ ਕਿੱਥੇ ਆ, ਅਮਨ? ਅਮਨ ਕਿੱਥੇ ਆਪਣਾ?
ਬਿੱਟੂ।
ਮੈਂ ਤਾਂ ਪਛਾਣਦਾ, ਮੈਂ ਤਾਂ ਇਹ।
ਸਿੱਪੂ ਕਿੱਥੇ ਆ?
ਮੈਂ ਤਾਂ ਪਛਾਣਦਾ ਹੀ ਨਹੀਂ, ਪਛਾਣਦਾ।
ਕਹਿੰਦੇ ਕੱਲੀ ਸਿੱਪੂ ਦੀ ਨਾਮ ਲੈਂਦਾ ਬਸ ਇਹ ਨਾ।
ਲੈਂਦਾ ਤਾਂ ਸਾਰਿਆਂ ਦਾ ਹੀ।
ਨਾ, ਸਾਰਿਆਂ ਦਾ ਲੈਂਦਾ, ਇਹਨਾਂ ਦਾ ਵੀ ਲੈਂਦਾ।
ਸਵੇਰੇ ਸਵੇਰੇ ਬੋਲਦਾ ਮੰਮੀ ਇਹ ਬਹੁਤ, ਸਵੇਰੇ ਸਾਨੂੰ ਬਹੁਤ ਬੋਲਦਾ ਇਹ।
ਹੱਸੂਗਾ ਹੁਣ ਮੇਰਾ।
ਕਿੱਥੇ ਆ ਸਿੱਪੂ? ਤੇਰੇ ਸਿਰ 'ਚ।
ਸਿੱਪੂ ਲੈ ਕੋਲੇ ਹੋ ਜੇ ਬਾਈ ਹੈ ਲੱਕੜੀ।
ਹਾਂ।
ਉਹ ਨਹੀਂ ਲਵੇ ਲੱਗਦੀ।
ਓਏ ਬਿੱਟੂ।
ਹਾਂ ਬਾਈ।
ਸਿੱਪੂ ਕਿੱਥੇ ਆ ਬਈ?
ਮਿੱਟੂ।
ਸਿੱਪੂ।
ਹਾਂ ਬਿੱਟੂ। ਸਿੱਪੂ ਕਿੱਥੇ ਆ?
ਅਮਨ ਕਿੱਥੇ ਆ? ਅਮਨ, ਅਮਨ ਕਿੱਥੇ ਆ? ਖੀਰਾ ਕਿੱਥੇ ਆ? ਖੀਰਾ। ਕੁਲਵੀਰ ਕਿੱਥੇ ਆ? ਬੇਲਾ ਕਿੱਥੇ ਆ? ਬੇਲਾ ਕਿੱਥੇ ਆ?
ਕਹਿੰਦੇ ਕਹਿੰਦੇ ਹਾਂ ਕੀ ਕਹਿਣਾ ਬਾਈ।
ਹੱਸ ਕੇ ਦਿਖਾ।
ਬੇਲਾ ਕਿੱਥੇ ਆ?
ਹੱਸੀ।
ਕਚੂਰੀ ਖਾਣੀ ਆ।
ਇੰਦਰਜੀਤ ਕਿੱਥੇ ਆ? ਇੰਦਰਜੀਤ।
ਅੱਧਾ ਬਈ।
ਬਸ ਉਹ ਕੱਲੀ ਸਿੱਪੂ ਸਿੱਪੂ ਚੜ ਰਿਹਾਗਾ ਹੈ।
<laughs>
ਆਪਾਂ ਚੱਲ ਪਏ ਜੀ ਹੁਣ ਵਾਪਸ, 2-3 ਘੰਟੇ ਲਾ ਕੇ ਤੇ ਜਾਵਾਂਗੇ ਪਿੰਡ ਦੀ ਫਿਰਨੀ ਫਿਰਨੀ ਉੱਪਰ ਹਨਾ। ਚਾਹ ਪਾਣੀ ਪੀ ਲਿਆ, ਰੋਟੀ ਟੁੱਕ ਖਾ ਲਿਆ, ਪੇਟ ਪੂਜਾ, ਤੇ ਚੱਲੇ ਆ ਜੀ ਹੁਣ ਆਪਾਂ ਵਾਪਸ। ਫਿਰ ਆਪਣੇ ਕੰਮਾਂ ਕਾਰਾਂ ਤੇ ਖੜਨਾ ਪਊਗਾ ਸੈਲੂਨ ਤੇ। ਪਿੰਡ ਤਾਂ ਵੈਸੇ ਮੈਨੂੰ ਛੋਟਾ ਜਿਹਾ ਲੱਗ ਰਿਹਾ ਜੀ ਹਨਾ।
ਮੈਂ ਕੋਠੇ ਤੇ ਖੜਾ ਹੀ ਸੋਚ ਰਿਹਾ ਸੀ ਕਿ ਮੈਂ ਕਿਹਾ ਪਿੰਡ
ਛੋਟਾ ਹੀ ਆ।
ਪਿੰਡ ਵੀ ਛੋਟਾ, ਪਰ ਐ ਵੀ ਪੁਰਾਣਾ ਵੀ ਜ਼ਿਆਦਾ ਵੀ ਨਹੀਂ ਹੋ ਸਕਦਾ ਮੈਨੂੰ।
ਹਾਂ, ਇਹ ਵੀ ਹੈਗਾ ਗਾ।
ਪਰ ਜ਼ਿਆਦਾ ਵੀ ਹੋਊਗਾ ਬਈ, ਪਹਿਲਾਂ ਜ਼ਿਆਦਾ ਛੋਟਾ ਹੋਊ।
ਹਾਂ, ਇਹ ਵੀ ਹੋ ਸਕਦਾ ਗਾ।
ਜਾਂ ਹੁਣ ਘਰ ਢਾਹ ਢਾਹ ਕੇ ਬਣਾਈ ਜਾਂਦੇ ਨੇ, ਨਵਾਂ ਜਿਹਾ ਲੱਗੀ ਜਾਂਦਾ।
ਹਾਂ, ਨਵਾਂ ਜਿਹਾ ਲੱਗੀ ਜਾ ਰਿਹਾ, ਇਹ ਵੀ ਹੈਗਾ। ਪਹਿਲਾਂ ਵਾਲੇ ਘਰ ਢਾਹ ਕੇ ਬਣਾਈ ਜਾ ਰਹੇ ਨੇ ਨਾ।